ਲੁਧਿਆਣਾ ਵੈਸਟ ਵਿੱਚ ਬਲਵੰਤ ਸਿੰਘ ਰਾਮੂਵਾਲੀਆ ਇਸ ਵੇਲੇ ਚੋਣ ਪ੍ਰਚਾਰ ਦੇ ਵਿੱਚ ਨੇ ਔਰ ਕਾਂਗਰਸ ਦਾ ਸਮਰਥਨ ਕਰ ਰਹੇ ਨੇ। ਕਾਂਗਰਸ ਦੇ ਸਮਰਥਨ ਦੇ ਵਿੱਚ ਇਹ ਪ੍ਰਚਾਰ ਚੱਲਦਾ ਪਿਆ ਹੈ। ਲੰਘੇ ਦਿਨੀ ਕਾਂਗਰਸ ਦੀ ਇੱਕ ਪ੍ਰੈਸ ਮੀਟ ਦੇ ਵਿੱਚ ਬਲਵੰਤ ਸਿੰਘ ਰਾਮੂਵਾਲੀਆ ਨਜ਼ਰ ਆਏ ਨੇ। ਹਾਲਾਂਕਿ ਬਲਵੰਤ ਸਿੰਘ ਰਾਮੂਵਾਲੀਆ ਸਾਰੀਆਂ ਪਾਰਟੀਆਂ ਦੇ ਨਾਲ ਰਹਿ ਚੁੱਕੇ ਨੇ, ਸਮਰਥਨ ਦੇ ਵਿੱਚ ਰਹਿ ਚੁੱਕੇ ਨੇ। ਹਾਲਾਂਕਿ ਉਹ ਦਾਅਵਾ ਕਰਦੇ ਆ ਕਿ ਉਹ ਕਿਸੇ ਇੱਕ ਪਾਰਟੀ ਦੇ ਵਿੱਚ ਸ਼ਾਮਿਲ ਨਹੀਂ ਹੋਏ, ਪਰ ਸਮਰਥਨ ਉਹ ਕਹਿੰਦੇ ਕਿ ਮੇਰੇ ਵੱਲੋਂ ਦਿੱਤਾ ਗਿਆ। ਇਸੇ ਤਰ੍ਹਾਂ ਕਾਂਗਰਸ ਪਾਰਟੀ ਵਿੱਚ ਵੀ ਰਾਮੂਵਾਲੀਆ ਨਜ਼ਰ ਆਏ ਨੇ, ਬਲਵੰਤ ਸਿੰਘ ਰਾਮੂਵਾਲੀਆ ਨਜ਼ਰ ਆਏ ਨੇ ਔਰ ਸਮਰਥਨ ਦੇ ਰਹੇ ਨੇ ਐਤਕੀ ਲੁਧਿਆਣਾ ਵੈਸਟ ਇਲੈਕਸ਼ਨਸ ਦੇ ਵਿੱਚ ਕਾਂਗਰਸ ਪਾਰਟੀ ਦਾ। ਲੰਘੇ ਦਿਨੀ ਇੱਕ ਪ੍ਰੈਸ ਕਾਨਫਰੰਸ ਹੋਈ ਹੈ ਔਰ ਉਸ ਦੇ ਵਿੱਚ ਬਲਵੰਤ ਸਿੰਘ ਰਾਮੂਵਾਲੀਆ ਦਾ ਵੱਡਾ ਬਿਆਨ CM Bhagwant Mann ਨੂੰ ਲੈ ਕੇ, CM Bhagwant Mann ਦੇ ਪਹਿਲੇ ਵਿਆਹ ਨੂੰ ਲੈ ਕੇ ਬਲਵੰਤ ਸਿੰਘ ਰਾਮੂਵਾਲੀਆ ਬੜੇ ਸਿੱਧੇ ਲਹਿਜੇ ਵਿੱਚ ਬੋਲਦੇ ਨਜ਼ਰ ਆਏ ਨੇ, ਬੜੇ ਤਿੱਖੇ ਸ਼ਬਦ ਯੂਜ਼ ਕਰਦੇ ਨਜ਼ਰ ਆਏ ਨੇ ਔਰ CM Bhagwant Mann ਬਾਰੇ ਜਿਸ ਕਿਸਮ ਦੀ ਸ਼ਬਦਾਵਲੀ ਵਰਤੀ ਗਈ ਹੈ, ਹਾਲਾਂਕਿ ਉਹਨਾਂ ਨੇ ਇਹ ਵੀ ਸਾਫ਼ ਕਰ ਦਿੱਤਾ ਹੈ ਕਿ ਉਹ ਸੁਪਰੀਮ ਕੋਰਟ ਦੇ ਵਕੀਲ ਨੇ ਔਰ ਉਹ ਆਪਣਾ ਕੇਸ ਆਪ ਲੜਨਾ ਜਾਣਦੇ ਨੇ। ਤੇ ਇਸੇ ਦੇ ਨਾਲ ਨਾਲ CM Bhagwant Mann ਦੀ ਪੁਰਾਣੇ ਵਿਆਹ ਵਾਲਾ ਮੈਟਰ ਵੀ ਬਲਵੰਤ ਸਿੰਘ ਰਾਮੂਵਾਲੀਆ ਨੇ ਖੋਲ ਦਿੱਤਾ ਔਰ ਉਸ ਬਾਰੇ ਵੀ ਆਪਣੀ ਟਿੱਪਣੀ ਜਿਹੜੀ ਆ ਉਹ ਕੀਤੀ ਹੈ। ਕੀ ਕੁਝ ਬੋਲੇ ਆ ਬਲਵੰਤ ਸਿੰਘ ਰਾਮੂਵਾਲੀਆ, ਆਓ ਸੁਣਦੇ ਹਾਂ।
Bhagwant Mann, ਉਹਦੀ ਮਾਂ ਦਾ ਨਾਂ ਹਰਵੰਸ ਕੌਰ ਹੈ, ਹਰਪਾਲ ਕੌਰ, ਹਰਪਾਲ ਕੌਰ ਤੇ ਪਿਓ ਦਾ ਨਾਂ ਮਹਿੰਦਰ ਸਿੰਘ ਆ, ਸਤੌਜ ਦੇ ਹੈ। ਹਰਭਜਨ ਮਾਨ ਇਹਨਾਂ ਦਾ ਰਿਸ਼ਤੇਦਾਰ ਆ, ਸਾਡੇ ਵਿਆਹ ਹੋਇਆ। ਐਵੇਂ ਹੁੰਦਾ ਸਾਡੇ ਟੱਬਰਾਂ ਦੇ ਚ ਸਾਰੇ ਬੈਠੇ। ਉਹਦੇ ਵਿੱਚ ਉਹ ਮੇਰੀ ਭੂਆ ਲੱਗਦੀ ਹੈ। ਇਹਦੀ ਪਹਿਲੀ ਤੀਵੀਂ, ਮੈਂ ਤੀਵੀਂ ਕਹਿ ਬੈਠਾ, ਪਰ ਸਾਡੀ ਧੀ ਬਾੜੇਵਾਲ ਦੀ ਸੀ। ਪਤਾ ਤੁਹਾਨੂੰ? ਪਤਾ ਹੋਣਾ ਕੁੜੀਏ, ਜਿਵੇਂ ਤੂੰ ਸਿਰ 'ਚ ਮਾਰਿਆ ਛੋਟੀ ਧੀਏ। ਨਾਲੇ ਕੁੜੀਆਂ ਨੂੰ ਤਾਂ ਪਤਾ ਹੁੰਦਾ, ਇਹਨਾਂ ਨੇ ਇਹੀ ਕਰਨਾ ਹੁੰਦਾ ਵੀ ਕਿੱਥੇ ਕੀ ਹੋਇਆ। ਅਸੀਂ ਨਹੀਂ, ਮੈਂ ਦੋ ਧੀਆਂ ਦਾ ਪਿਓ, ਮੈਨੂੰ ਨਹੀਂ ਪਤਾ। ਉਹਨੇ ਜੀ ਇਹਨੇ ਪਹਿਲੀ ਬੀਬੀ ਗਰੇਵਾਲਾਂ ਦੀ ਸਾਡੀ ਸਕੀਮ ਬਾਹਰ 18 ਸਾਲ ਦੀ ਕੁੜੀ ਹੈ, ਇਹਦੀ ਛੱਡੀ ਵੀ ਹੈ। ਇਹਦੀ ਮੈਂ ਸੁਪਰੀਮ ਕੋਰਟ ਦਾ ਵਕੀਲ ਹੈ ਤੇ Bar Association of India Supreme Court the member ਹੈ। ਮੇਰੇ ਤੇ ਮੁਕੱਦਮਾ ਨਹੀਂ ਕਰ ਲੈ ਮੁਕੱਦਮਾ, ਮੈਂ ਤਾਂ ਆਪ ਹੀ ਲੜ ਲੈਣਾ, ਮੈਂ ਮਾਹਰ ਹਾਂ ਨਾ, ਆਪ ਹੀ ਲੜ ਲੈਣਾ। ਉਹ ਕਹਿਣਗੇ ਇਹਨੂੰ 6 ਮਹੀਨੇ ਕੈਦ ਜੀ ਨੇ ਝੂਠਾ ਮੁਕੱਦਮਾ ਕੀਤਾ ਰਾਮੂਵਾਲੀਆ ਬਾਰੀ। ਇਹ ਕੌਣ ਹੁੰਦਾ? ਇੱਥੇ ਕੁੜੀ ਬਾੜੇ ਵਾਲੀ ਗਰੇਵਾਲਾਂ ਦੀ, ਉਹ ਵੀ ਚੱਲ ਰਹੇ ਆ ਪਰਸੋਂ ਤੋਂ ਇੱਥੇ ਆ ਕੇ ਧੂਮ ਧਾਮ ਨਾਲ। ਕਿਹੜਾ ਕੈਂਡੀਡੇਟ ਆਪਣਾ? ਚਲੋ ਕਈ ਵਾਰੀ ਆਨੰਦ ਕਾਰਜ ਮਗਰੋਂ ਵੀ ਹੋ ਜਾਂਦੇ ਆ, ਕੈਂਡੀਡੇਟ ਹੈ ਨਹੀਂ ਗਾ। ਮੈਂ ਬੇਨਤੀ ਕਰਦਾ, ਜਿੱਤ ਜੂਗਾ ਪ੍ਰਗਟ।
ਹੈਂ? ਆ ਕੇ ਭਾਰਤ ਅਸੀਂ ਬਾਹਲੀ ਤੋਪ ਹੈ ਯਾਰ, ਕਾਹਨੂੰ ਛੇੜਦੇ ਸਾਨੂੰ। ਉਹ ਵੀ ਸੱਦ ਲਿਆ। ਯੂਪੀ ਤੋਂ ਮੈਂ ਮਿਨਿਸਟਰ ਰਿਹਾ, ਉੱਥੋਂ ਯੂਪੀ ਵਾਲੇ ਇੱਥੇ ਕੰਮ ਕਰ ਰਹੇ, ਉਹ ਵੀ ਸੱਦ ਲਿਆ। ਇੱਥੇ ਮੈਂ ਪੜ੍ਹਿਆ ਡਾਕਟਰ ਭਾਰਦਵਾਜ ਕੋਲੋਂ, ਇੱਥੇ ਮੈਂ ਕਾਲਜ MA ਕੀਤੀ ਹੈ, ਪੁਰਾਣੇ ਕਲਾਸ ਫੈਲੋ, ਉਹ ਵੀ ਸੱਦ ਲਿਆ। ਬੰਦੇ ਲਾਤੇ ਆ, 16,000 ਤੋਂ 12,000 ਭੁਗਤੇ, 11 ਭੁਗਤੇ। ਪ੍ਰਗਟ ਸਿਆਂ, ਮੈਂ ਇਹ ਤਾਂ ਨਹੀਂ ਕਹਿੰਦਾ ਅੱਡ ਕੱਢ ਲਿਓ, ਸਾਡੇ ਵਾਲੀਆਂ ਵੀ ਟੁੱਟੀ ਫੁੱਟੀ ਜਦੋਂ ਰੋਪਣਾ ਪੈਂਦੀ ਹੈ ਵਿੱਚ ਸਾਡੇ ਵੀ ਰੁਪਈਏ ਗਿਣ ਲਿਓ।